ਅੱਜ ਆਮ ਆਦਮੀ ਪਾਰਟੀ ਵੱਲੋਂ ਜ਼ਿਲ੍ਹਾ ਪੱਧਰ ਤੇ ਕੀਤੇ ਗਏ ਇੱਕ ਰੋਸ ਪ੍ਰਦਰਸ਼ਨ ਦੌਰਾਨ ਪਠਾਨਕੋਟ ਜ਼ਿਲ੍ਹੇ ਦੇ ਪ੍ਰਿੰਟ ਅਤੇ ਇਲੈਕਟ੍ਰਾਨਿਕ ਮੀਡੀਆ ਦੇ ਪੱਤਰਕਾਰਾਂ ਨੇ ਰੋਸ ਪ੍ਰਦਰਸ਼ਨ ਦਾ ਬਾਈਕਾਟ ਕੀਤਾ। ਉਹ ਇਸ ਗੱਲ ਤੋਂ ਨਾਰਾਜ਼ ਸਨ ਕਿ ਕਵਰੇਜ ਦੌਰਾਨ ਪੱਤਰਕਾਰਾਂ ਨੂੰ ਕਵਰੇਜ ਲਈ ਜਗ੍ਹਾ ਨਹੀਂ ਦਿੱਤੀ ਗਈ। ਸਾਰੇ ਆਗੂ ਆਪਣੀਆਂ ਵੀਡੀਓ ਬਣਾਉਣ ਤੇ ਜ਼ਿਆਦਾ ਧਿਆਨ ਕੇਂਦਰਿਤ ਕਰ ਰਹੇ ਸਨ ਅਤੇ ਇਸ ਦੌਰਾਨ ਮੀਡੀਆ ਦੇ ਦਿਸ਼ਾ ਨਿਰਦੇਸ਼ਾਂ ਵੱਲ ਕੋਈ ਧਿਆਨ ਨਹੀਂ ਦਿੱਤਾ। ਹਰ ਕੋਈ ਆਪਣੀਆਂ ਫੋਟੋਆਂ ਅਤੇ ਵੀਡੀਓ ਲੈਣ ਤੇ ਜ਼ਿਆਦਾ ਧਿਆਨ ਕੇਂਦਰਿਤ ਕਰ ਰਿਹਾ ਸੀ, ਜਿਸ ਦੇ ਚਲਦੇ ਸਾਰਾ ਹੀ ਮੀਡੀਆ ਉਹਨਾਂ ਲੋਕਾਂ ਦੇ ਨਾਲ ਖਫਾ ਹੋ ਕੇ ਉੱਥੋਂ ਵਾਪਸ ਆ ਗਿਆ ਅਤੇ ਮੀਡੀਆ ਨੇ ਕਿਹਾ ਕਿ ਜੇਕਰ ਇਹਨਾਂ ਆਗੂਆਂ ਨੇ ਇਸ ਤਰ੍ਹਾਂ ਹੀ ਕਰਨਾ ਹੁੰਦਾ ਹੈ ਤਾਂ ਸਾਨੂੰ ਬੁਲਾ ਕੇ ਸਾਡਾ ਸਮਾਂ ਕਿਉਂ ਖਰਾਬ ਕੀਤਾ ਜਾਂਦਾ ਹੈ? ਸਾਡੇ ਕੋਲ ਹੋਰ ਵੀ ਕਾਫੀ ਸਾਰੇ ਕੰਮ ਹੁੰਦੇ ਹਨ ਕਰਨ ਲਈ, ਪਰ ਇਹ ਲੋਕ ਆਪਣਾ ਟਾਈਮ ਪਾਸ ਕਰਨ ਦੇ ਚੱਕਰ ਵਿੱਚ ਸਾਡਾ ਪੂਰਾ ਦਿਨ ਖਰਾਬ ਕਰ ਦਿੰਦੇ ਹਨ। ਉੱਥੇ ਹੀ ਭਾਜਪਾ ਦੇ ਆਗੂ ਵੱਲੋਂ ਟਿੱਪਣੀ ਕੀਤੀ ਗਈ ਕਿ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਸੱਤਾ ਦੇ ਵਿੱਚ ਆਈ ਹੈ, ਇਹਨਾਂ ਨੂੰ ਕਿਸੇ ਦੀ ਕੋਈ ਵੀ ਪਰਵਾਹ ਨਹੀਂ ਹੈ, ਇਹ ਸਿਰਫ ਆਪਣੀਆਂ ਹੀ ਰੋਟੀਆਂ ਸੇਕਣ ਤੇ ਲੱਗੇ ਹੋਏ ਹਨ, ਜਦਕਿ ਇੱਦਾਂ ਨਹੀਂ ਹੋਣਾ ਚਾਹੀਦਾ। ਰਾਜਨੀਤੀ ਨੂੰ ਚੌਥਾ ਥੰਮ੍ਹ ਦੱਸਿਆ ਜਾਂਦਾ ਹੈ, ਪਰ ਇਹਨਾਂ ਵੱਲ ਵੇਖ ਕੇ ਤਾਂ ਇੰਜ ਲੱਗਦਾ ਹੈ ਕਿ ਇਹਨਾਂ ਨੇ ਉਸ ਚੌਥੇ ਥੰਮ੍ਹ ਨੂੰ ਵੀ ਖਤਮ ਹੀ ਕਰ ਦੇਣਾ ਹੈ। ਮੀਡੀਆ ਅਤੇ ਇਲੈਕਟ੍ਰੋਨਿਕਸ ਵਿਭਾਗ ਦੇ ਕਰਮਚਾਰੀ ਜੋ ਕਿ ਲੋਕਾਂ ਨੂੰ ਸੱਚ ਦੱਸਦੇ ਹਨ ਅਤੇ ਉਹਨਾਂ ਦੇ ਹੱਕਾਂ ਦੇ ਲਈ ਲੜਦੇ ਹਨ, ਕਿਵੇਂ ਉਹਨਾਂ ਨੂੰ ਸਰਕਾਰਾਂ ਦਾ ਬਾਈਕਾਟ ਕਰਨਾ ਪੈ ਰਿਹਾ ਹੈ। ਇੱਥੋਂ ਸਾਫ਼ ਪਤਾ ਲੱਗਦਾ ਹੈ ਕਿ ਨਾ ਤਾਂ ਸਾਡੀਆਂ ਸਰਕਾਰਾਂ ਸਹੀ ਹਨ ਅਤੇ ਨਾ ਹੀ ਸਰਕਾਰਾਂ ਦੀਆਂ ਰਣਨੀਤੀਆਂ।
ਨਮਸਕਾਰ, ਪਹਿਲੇ ਤੇ ਤੁਹਾਡੇ ਸਾਰੇ ਪੱਤਰਕਾਰ ਭਰਾਵਾਂ ਦਾ। ਇਹਨਾਂ ਨੇ ਤੇ ਪੂਰੇ ਪੰਜਾਬ ਦਾ ਹੀ ਮਾਨ ਸਨਮਾਨ ਜਿਹੜਾ ਹੈ ਉਹ ਛਿੰਨ-ਵਿੰਨ ਕਰਤਾ। ਮੈਨੂੰ ਤੇ ਇਹ ਸਮਝ ਨਹੀਂ ਆ ਰਹੀ ਵੀ ਇਹ ਬੇਤੁਕੇ ਵਿਰੋਧ ਪ੍ਰਦਰਸ਼ਨ ਜਨਤਾ ਦਾ ਧਿਆਨ ਡਾਇਵਰਟ ਕਰਨ ਵਾਸਤੇ ਕਿਉਂ? ਜੇ ਕਿਸੇ ਨੇਤਾ ਨੇ ਜਾਂ ਕਿਸੇ ਵਿਅਕਤੀ ਵਿਸ਼ੇਸ਼ ਨੇ ਕਿਸੇ ਦੇ ਪਿਤਾ ਦੇ ਕੰਮ ਨੂੰ, ਜਿਹਨੂੰ ਕੰਮ ਕਹਿ ਸਕਦੇ ਹਾਂ, ਹੈ ਨਾ, ਉਹਨੂੰ ਪਬਲਿਕਲੀ ਕਿਹਾ ਹੋਏਗਾ, ਚਾਹੇ ਇੰਟੈਂਸ਼ਨਲੀ ਕਿਹਾ, ਚਾਹੇ ਬਿਨਾਂ ਉਹਦੇ ਤੋਂ ਕਿਹਾ, ਬੈਂਡ ਵਾਲਾ, ਜੇ ਕਿਸੇ ਦਾ ਫਾਦਰ ਬੈਂਡ ਦਾ ਕੰਮ ਕਰਦਾ ਹੈ, ਬੈਂਡ ਵਜਾਉਂਦੇ ਰਹੇ, ਤੇ ਇਹ ਕਿਸੇ ਨੇ ਕਹਿ ਦਿੱਤਾ, ਤੇ ਜਿਸ ਆਦਮੀ ਨੂੰ ਆਪਣੇ ਪਿਤਾ ਦੇ ਕੰਮ ਦੇ ਉੱਤੇ ਪ੍ਰਾਊਡ ਫੀਲ ਨਹੀਂ ਹੈ, ਤੇ ਬੇਤੁਕੇ ਜਨਤਾ ਦਾ ਧਿਆਨ ਡਾਇਵਰਟ ਕਰਨ ਵਾਸਤੇ, ਜਿੱਧਰ ਕ੍ਰਾਈਮ ਵੱਧ ਰਿਹਾ, ਬੱਚੇ ਬੱਚੇ ਕੋਲੋਂ ਪਿਸਤੌਲਾਂ ਖੋਹੀਆਂ ਜਾ ਰਹੀਆਂ, ਠੀਕ ਹੈ, ਸਾਡੀ ਮਹਿਲਾਵਾਂ, ਸਾਡੀਆਂ ਭੈਣਾਂ ਜਿਹੜੀਆਂ ਹੈ, ਉਹ ਸੇਫ ਨਹੀਂ ਹੈ। ਛੋਟੇ ਛੋਟੇ ਬੱਚਿਆਂ ਕੋਲੋਂ ਆਟੋਮੈਟਿਕ ਵੈਪਨਸ ਦੀਆਂ ਰਿਕਵਰੀਆਂ ਹੋ ਰਹੀਆਂ, ਉਸ ਜਗ੍ਹਾ ਵੱਲ ਧਿਆਨ ਨਾ ਦਿੰਦੇ ਹੋਏ ਬੇਤੁਕੇ ਪ੍ਰਦਰਸ਼ਨ ਕਰਕੇ ਪੰਜਾਬ ਦੀ ਜਨਤਾ ਦਾ ਜਿਹੜਾ ਹੈ, ਉਹ ਸਮੇਂ ਦਾ ਵੀ ਨੁਕਸਾਨ ਕਰ ਰਹੇ ਹੈ। ਸਮੇਂ ਤੇ ਬੜੀ ਤੇਜ਼ੀ ਨਾਲ ਨਿਕਲ ਗਿਆ, ਸਵਾ ਕੁ 4 ਸਾਲ ਹੋ ਗਏ, ਹੋਰ 2, 4, 5 ਮਹੀਨੇ ਇਹਨਾਂ ਕੋਲ ਰਹਿ ਗਏ, ਉਸ ਤੋਂ ਬਾਅਦ ਇਲੈਕਸ਼ਨ ਕੋਡ ਤੇ ਇਹਨਾਂ ਦਾ ਕੰਮ ਖਤਮ। ਮੈਂ ਅੱਜ ਬੜੀ ਸ਼ਰਮ ਦੀ ਗੱਲ ਹੈ ਕਿ ਅੱਜ ਮੈਨੂੰ ਪਤਾ ਲੱਗਾ ਵੀ ਪੱਤਰਕਾਰ ਭਰਾਵਾਂ ਦੇ ਨਾਲ ਵੀ ਇਹਨਾਂ ਨੇ ਬਦਸਲੂਕੀਆਂ ਕੀਤੀਆਂ। ਇਹ ਤੇ ਲਗਾਤਾਰ ਹੀ ਤੁਸੀਂ ਦੇਖ ਰਹੇ ਹੋ, ਜਿਹੜਾ ਵੀ ਕੋਈ ਇਹਨਾਂ ਦੇ ਖਿਲਾਫ ਵਿਰੋਧ ਕਰਦਾ ਹੈ, ਇਹ ਉਹਦਾ ਮੂੰਹ ਬੰਦ ਕਰਵਾਉਣ ਵਾਸਤੇ, ਚਾਹੇ ਉਹ ਕੋਈ ਪ੍ਰਿੰਟ ਮੀਡੀਆ ਹੋਏ, ਚਾਹੇ ਉਹ ਇਲੈਕਟ੍ਰੋਨਿਕ ਮੀਡੀਆ ਹੈ, ਉਹਨਾਂ ਦੇ ਨਾਲ ਬਦਸਲੂਕੀ ਕਰਦੇ ਆ ਤੇ ਇੱਥੋਂ ਤੱਕ ਘਟੀਆ ਹਰਕਤਾਂ ਤੱਕ ਉਤਰ ਆਉਂਦੇ ਵੀ ਉਹਨਾਂ ਤੇ ਝੂਠੇ ਜਾਇਜ਼ ਨਜਾਇਜ਼ ਪਰਚੇ ਵੀ ਕਰਵਾ ਦਿੰਦੇ। ਅੱਜ ਬੜੀ ਸ਼ਰਮਨਾਕ ਘਟਨਾ, ਆਮ ਆਦਮੀ ਦੇ ਬੇਵਜ੍ਹਾ ਜਿਹੜਾ ਇੱਕ ਵਿਰੋਧ ਕੀਤਾ ਜਾ ਰਿਹਾ ਹੈ, ਉੱਥੇ ਮੇਰੇ ਪੱਤਰਕਾਰ ਭਰਾਵਾਂ ਨੂੰ ਜਿਹੜਾ ਉਹ ਮਾਨ ਸਨਮਾਨ ਨਹੀਂ ਦਿੱਤਾ ਗਿਆ। ਮੈਂ ਤੇ ਪੱਤਰਕਾਰ ਭਰਾਵਾਂ ਨੂੰ ਇਹ ਬੇਨਤੀ ਕਰਾਂਗਾ ਕਿ ਵੀ ਇਹਨਾਂ ਦਾ ਡਟ ਕੇ ਵਿਰੋਧ ਕਰੋ। ਇਹਨਾਂ ਦਾ ਜਿਸ ਤਰ੍ਹਾਂ ਕਹਿੰਦੇ ਨਾ, ਅੰਤ ਵੇਲੇ ਸਭ ਤੈਨੂੰ ਛੱਡ ਜਾਣਗੇ, ਇਹਨਾਂ ਨੂੰ ਪੰਜਾਬ ਦੀ ਜਨਤਾ ਨੇ ਵੀ ਛੱਡ ਜਾਣਾ, ਪੱਤਰਕਾਰ ਭਰਾਵਾਂ ਨੇ ਵੀ ਛੱਡ ਜਾਣਾ, ਇਹਨਾਂ ਦੇ ਸਾਥੀਆਂ ਨੇ ਵੀ ਛੱਡ ਜਾਣਾ, ਇਹਨਾਂ ਦੇ ਲੀਡਰਾਂ ਨੇ ਵੀ ਛੱਡ ਕੇ ਤੇ ਫੋਰਨ ਕੰਟਰੀ 'ਚ ਦੌੜ ਜਾਣਾ। ਇਹਨਾਂ ਨੂੰ ਜਗ੍ਹਾ ਨਹੀਂ ਮਿਲਣੀ ਪੰਜਾਬ ਦੇ ਵਿੱਚ ਮੂੰਹ ਲੁਕਾਉਣ ਨੂੰ। ਇਹਨਾਂ ਦਾ ਜਿਹੜਾ ਅਹੰਕਾਰ, ਜਿਹੜਾ ਸਿਰ ਚੜ੍ਹ ਕੇ ਬੋਲ ਰਿਹਾ, ਜਦ ਇਹ ਇਹਨਾਂ ਦੇ ਕਿਤੇ ਲੀਡਰ ਕਹਿੰਦੇ ਵੀ ਅਸੀਂ ਧੌਣ ਤੇ ਗੋਡਾ ਰੱਖ ਕੇ ਅਸੀਂ 117 ਸੀਟਾਂ ਲਵਾਂਗੇ, ਕੋਈ ਕਹਿੰਦਾ ਜੀ ਸਾਮ ਦਾਮ ਦੰਡ ਭੇਦ, ਇਹੀ ਭਾਸ਼ਾ ਇਹ ਦਿੱਲੀ 'ਚ ਵਰਤਦੇ ਰਹੇ ਆ। ਪੰਜਾਬ ਦੇ ਦਰਿਆ ਲੁੱਟ ਲਏ, ਪੰਜਾਬ ਦੇ ਲੋਕਾਂ ਨੂੰ ਲੁੱਟ ਲਿਆ, ਪੰਜਾਬ ਦੇ ਲੋਕਾਂ ਦਾ ਮਾਨ ਸਨਮਾਨ ਨਹੀਂ ਕੀਤਾ, ਪੱਤਰਕਾਰ ਭਰਾਵਾਂ ਦਾ ਮਾਨ ਸਨਮਾਨ ਨਹੀਂ ਕੀਤਾ, ਪੰਜਾਬ ਦੇ ਪੀਰਾਂ ਫਕੀਰਾਂ ਦਾ ਮਾਨ ਸਨਮਾਨ ਨਹੀਂ ਕੀਤਾ, ਪੰਜਾਬ ਦੇ ਸੰਤਾਂ ਦਾ ਮਾਨ ਸਨਮਾਨ ਨਹੀਂ ਕੀਤਾ, ਕਿਸੇ ਡੇਰਿਆਂ ਦਾ ਮਾਨ ਸਨਮਾਨ ਨਹੀਂ ਕੀਤਾ। ਤੇ ਹੁਣ ਜਨਤਾ ਨੇ ਵੀ ਇਹਨਾਂ ਨੂੰ ਝਾੜੂ ਜਿਹੜਾ ਇਹਨਾਂ ਦਾ ਖਿਲਾਰ ਦੇਣਾ, ਖਿਲਾਰ ਕੇ ਚੁੱਲ੍ਹੇ 'ਚ ਪਾ ਕੇ ਫੂਕ ਦੇਣਾ। ਉਹ ਸਮੇਂ ਬੜੀ ਜਲਦੀ 2027 ਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲੇਗਾ। ਬੜੀ ਸ਼ਰਮਨਾਕ ਘਟਨਾ ਅੱਜ ਇਹਨਾਂ ਨੇ ਫਿਰ ਤੋਂ ਦੁਬਾਰਾ ਤੋਂ ਜਿਹੜੀ ਹੈ ਉਹ ਸਾਡੇ ਪੰਜਾਬ ਦੇ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਪੱਤਰਕਾਰ ਭਰਾਵਾਂ ਦੇ ਨਾਲ ਕੀਤੀ ਹੈ। ਭਾਰਤੀ ਜਨਤਾ ਪਾਰਟੀ ਦਾ ਹਰ ਸਿਪਾਹੀ ਪੱਤਰਕਾਰ ਭਰਾਵਾਂ ਦੇ ਨਾਲ ਹੈ। ਜਿੱਥੇ ਵੀ ਤੁਸੀਂ ਕਿਤੇ ਵਿਰੋਧ ਦੇ ਵਿੱਚ ਜਾਂ ਕੋਈ ਵੀ ਕੰਮ ਵਾਸਤੇ ਭਾਰਤੀ ਜਨਤਾ ਪਾਰਟੀ ਨੂੰ ਆਵਾਜ਼ ਲਗਾਓਗੇ, ਸਾਡਾ ਹਰ ਸਿਪਾਹੀ, ਹਰ ਕਾਰਜਕਰਤਾ ਤੁਹਾਡੇ ਨਾਲ, ਪੱਤਰਕਾਰ ਭਰਾਵਾਂ ਦੇ ਨਾਲ ਕੰਧੇ ਨਾਲ ਕੰਧਾ ਲਗਾ ਕੇ ਹਮੇਸ਼ਾ ਖੜਾ। ਜੈ ਹਿੰਦ, ਜੈ ਭਾਰਤ।